ਕੁਮਾਰ ਨੂੰ ਪ੍ਰਧਾਨ ਬਣਾਇਆ ਤੇ ਝੰਡੀਆਂ ਨਾਲ ਭਰ ਗਿਆ ਜੀ। ਸੁਨੀਲ ਕੁਮਾਰ ਪਹਿਲਾਂ ਵੀ ਆਇਆ ਹੋਣਾ ਜਾਖੜ ਤੇ, ਪਰ ਜਿਹੜੀ ਅਸਲ ਕਹਾਣੀ ਹੈ ਨਾ, ਹੁਣ ਸਰੂਪ ਮੂਵੀ 'ਚੋਂ ਰਹਿੰਦਾ ਕਿ ਕੌਣ ਰਹਿੰਦਾ, ਇਹ ਇੱਕ ਵੱਡੀ ਗੱਲ ਹੈ।
ਦਾਨਿਏਲ, ਇਹ ਦੇਖੋ, ਜਿਹੜੀ ਸੁਨੀਲ ਗਰਗ, ਆਪਣੇ ਜਿਹੜੇ ਜਾਖੜ ਸਾਹਿਬ ਹੈ, ਉਹ ਬੀਜੇਪੀ ਦੀ ਸਟੇਟ ਦੇ ਪ੍ਰੈਜ਼ੀਡੈਂਟ ਹੈ।
ਜੀ ਜੀ ਹੂੰ ਹੂੰ
ਜਦੋਂ ਉਹਨਾਂ ਨੂੰ ਪ੍ਰੈਜ਼ੀਡੈਂਟ ਬਣਾਇਆ, ਉਸ ਵੇਲੇ ਅਸ਼ਵਨੀ ਕੁਮਾਰ ਹੋਰਾਂ ਨੂੰ ਹਟਾ ਕੇ ਤੇ ਉਹਨਾਂ ਨੂੰ ਬਣਾਇਆ ਸੀ।
ਜੀ।
ਔਰ ਮੇਰੇ ਖਿਆਲ ਮੁਤਾਬਕ, ਜਿੰਨੀ ਕੁ ਮੈਨੂੰ ਉਸ ਵੇਲੇ ਜਾਣਕਾਰੀ ਹੈ, ਤੁਹਾਡੇ ਵੀ ਜ਼ਿਹਨ ਦੇ ਵਿੱਚ ਗੱਲ ਹੋਣੀ ਹੈ ਕਿ ਜਦੋਂ ਸੁਨੀਲ ਜਾਖੜ ਨੇ ਚਾਰਜ ਲਿਆ, ਉਦੋਂ ਚਾਰਜ ਦੇਣ ਵੇਲੇ ਵੀ, ਚਾਰਜ ਲੈਣ ਵੇਲੇ ਵੀ ਮਤਲਬ ਜਿਹੜੀ ਹੈ ਉਹਨਾਂ ਦਾ ਜਿਹੜਾ ਮਾਨ ਸਨਮਾਨ ਹੁੰਦਾ ਸੀ, ਉਹ ਨਹੀਂ ਹੋਇਆ।
ਜੀ, ਨਹੀਂ ਹੋਇਆ, ਹਾਂ ਬਿਲਕੁਲ ਨਹੀਂ ਹੋਇਆ।
ਉਹਨਾਂ ਨੇ ਮਤਲਬ ਉਹਨੂੰ ਪ੍ਰਵਾਨ ਨਹੀਂ ਕੀਤਾ।
ਪ੍ਰਵਾਨ ਭਾਜਪਾ ਦੇ ਜਿਹੜੇ ਅਸਲ ਕੱਟੜਪੰਥੀ ਹੈ ਨਾ, ਉਹਨਾਂ ਨੇ ਪ੍ਰਵਾਨ ਨਹੀਂ ਕੀਤਾ।
ਹਾਂ, ਕੱਟੜ ਪੰਥੀਆਂ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ, ਕਿਉਂਕਿ ਮੇਰੀ ਸਮਝ ਹੈ ਕਿਉਂ ਨਹੀਂ ਪ੍ਰਵਾਨ ਕੀਤਾ, ਕਿਉਂਕਿ ਸੁਨੀਲ ਜਾਖੜ ਹੋਰੀ ਜੰਮੇ ਭਾਵੇਂ ਹਿੰਦੂ ਪਰਿਵਾਰ ਦੇ ਵਿੱਚ ਹੈ, ਉਹ ਕਿਸਾਨ ਹੈ, ਖੇਤੀਬਾੜੀ ਕਰਦੇ ਹੈ, ਤੇ ਜਿਹੜਾ ਕਿਸਾਨ ਹੈ, ਖੇਤੀ ਕਰਦਾ ਹੈ, ਉਹ ਬੰਦਾ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲੋਂ ਤੇ ਗੁਰੂ ਕਾਲ ਨਾਲੋਂ ਪਾਸੇ ਨਹੀਂ ਹੋ ਸਕਦਾ।
ਹੂੰ ਹੂੰ ਜੀ, ਕਿਸਾਨ ਹੈ ਜੀ, ਪਾਸੇ ਨਹੀਂ ਹੋ ਸਕਦਾ ਬਿਲਕੁਲ।
ਕਿਉਂਕਿ ਅਸੀਂ ਉਹ ਦੇਖਦੇ ਰਹੇ ਹਾਂ, ਉਹ ਸਮਾਂ ਵੀ ਦੇਖਦੇ ਰਹੇ ਹਾਂ ਜਦੋਂ GST ਲੱਗੀ ਸੀ।
ਹੂੰ ਹੂੰ ਹੂੰ
GST ਦਾ ਜਿਹੜੀ ਦਰਬਾਰ ਸਾਹਿਬ ਦੇ ਇੱਕ ਲੰਗਰ ਦੇ ਉੱਤੇ GST ਲਾਈ ਗਈ ਸੀ, ਜਿੰਨਾ ਵਿਰੋਧ ਸੁਨੀਲ ਜਾਖੜ ਨੇ ਕੀਤਾ, ਕਹਿੰਦੇ ਕਹਾਉਂਦੇ ਅਕਾਲੀ ਵੀ ਨਹੀਂ ਕਰ ਸਕਦੇ।
ਨਹੀਂ ਕਰ ਸਕੇ, ਨਹੀਂ ਕਰ ਸਕੇ।
ਤੁਹਾਡੇ ਯਾਦ ਹੋਣਾ ਉਸ ਵੇਲੇ ਜਿਹੜੇ ਹੈਗੇ ਜਦੋਂ ਸਾਰਿਆਂ ਨੂੰ ਤਖਤੀਆਂ ਫੜਾ ਕੇ ਵੀ ਜੀ ਇਹ GST ਤੋਂ ਲੰਗਰ ਜਿਹੜਾ ਹੈਗਾ ਲੰਗਰ ਤੋਂ GST ਹਟਾਓ, ਹਾਂ ਹਟਾਓ, ਤੇ ਉਹ ਜਦੋਂ ਹਿੱਕ ਨਾਲ ਲਾਈਆਂ ਹੋਈਆਂ ਸੀਗੀਆਂ ਤਖਤੀਆਂ, ਤੇ ਕੋਈ ਵੱਡਾ ਬੰਦਾ ਆ ਗਿਆ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਬੜਾ ਪਾਵਰਫੁੱਲ ਹੈ, ਉਹਨੂੰ ਦੇਖ ਕੇ ਅਕਾਲੀ ਦਲ ਵਾਲਿਆਂ ਨੇ ਨਾ ਉਹ ਜਿਹੜੀਆਂ ਹਿੱਕ ਨਾਲ ਲਾਈਆਂ ਸੀ ਥੱਲੇ ਕਰ ਲਈਆਂ ਸੀ, ਤੇ ਸੁਨੀਲ ਜਾਖੜ ਨੇ ਐਂ ਲਾਈਆਂ ਸੀ, ਉਹਨੇ ਕਿਹਾ ਵੀ ਤਾਂ ਚੱਕੋ, ਤਾਂ ਚੱਕੋ, ਉਹਨੇ ਉਹਨਾਂ ਨੂੰ ਕਿਹਾ ਸੀ ਅਕਾਲੀ ਦਲ ਵਾਲਿਆਂ ਨੂੰ।
ਲੰਗਰ ਤੋਂ GST ਹਟਾਇਆ ਜਾਵੇ, ਲੰਗਰ ਦੀ ਰਸਦ ਤੋਂ। ਹਾਂਜੀ ਜੀ। ਹੂੰ ਹੂੰ ਜੀ, ਉਹ ਐਂ ਥੱਲੇ ਕਰ ਲਈਆਂ ਸੀ, ਥੱਲੇ ਕਰ ਲਈਆਂ ਸੀ ਬਿਲਕੁਲ, ਐਂ ਲਾਈ ਸੀ। ਹੂੰ ਹੂੰ ਜੀ
ਮਤਲਬ ਬੰਦੇ ਦੀ ਜਿਹੜੀ ਹੈਗੀ ਹੈ ਜਿਹੜੀ ਕਮਿਟਮੈਂਟ ਹੈ ਉਹਦੀ, ਕਿਉਂਕਿ ਪੰਜਾਬ ਦੇ ਵਿੱਚ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਪੰਜਾਬ ਦੇ ਵਿੱਚ ਤੁਸੀਂ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਹਿਸਟਰੀ ਨੂੰ ਪਾਸੇ ਕਰਕੇ ਨਹੀਂ ਚੱਲ ਸਕਦੇ।
ਜੀ, ਨਹੀਂ ਚੱਲ ਸਕਦੇ, ਅੰਗ ਬਣ ਗਿਆ ਜੀ।
ਔਰ ਹਾਂ, ਨਾ ਅੰਗ ਬਣ ਗਿਆ, ਹਰ ਇੱਕ ਦਾ ਅੰਗ ਬਣਿਆ ਹੋਇਆ, ਜਿਹੜੇ ਹਿੰਦੂ ਭਰਾ ਉਹਨਾਂ ਦਾ ਵੀ ਬਣਿਆ ਹੋਇਆ, ਲੇਕਿਨ ਜਿਹੜੇ ਕੱਟੜਪੰਥੀ ਲੋਕ ਆ ਸ਼ਾਇਦ ਉਹਨਾਂ ਨੂੰ ਉਹ ਗੱਲ ਪ੍ਰਵਾਨ ਨਾ ਹੋਵੇ।
ਹਾਂ, ਪ੍ਰਵਾਨ ਨਹੀਂ।
ਚਲੋ ਸੁਨੀਲ ਜਾਖੜ ਜੀ ਨੇ ਦੇਖਿਆ ਵੀ ਇਹ ਯਾਰ ਮੈਨੂੰ ਕੋਈ ਪ੍ਰਵਾਨ ਨਹੀਂ ਕਰਦੇ, ਚਲੋ ਉਹਨਾਂ ਨੇ ਕੀ ਕਰਕੇ ਉਹਨਾਂ ਨੇ ਜੀ ਅਸਤੀਫਾ ਦੇ ਦਿੱਤਾ।
ਹੂੰ
ਅਸਤੀਫਾ ਦੇਣ ਦਾ ਉਹਨਾਂ ਦਾ ਇੱਕ ਕਾਰਨ ਹੋਰ ਵੀ ਸੀ, ਉਹਨਾਂ ਨੇ ਆਪਣੀ ਗੱਲ ਕਹਿ ਵੀ ਦਿੱਤੀ ਸੀ ਤੇ ਲਿਖਤੀ ਰੂਪ ਦੇ ਵਿੱਚ ਪ੍ਰਧਾਨ ਮੰਤਰੀ ਨੇ ਕਿਹਾ ਤੁਸੀਂ ਮੈਨੂੰ ਲਿਖ ਕੇ ਭੇਜੋ।
ਜੀ।
ਉਹਨਾਂ ਨੇ ਕਿਹਾ ਸੀ ਕਿ ਪੰਜਾਬ ਬਾਰੇ ਨਜ਼ਰੀਆ ਬਦਲੋ, ਨਜ਼ਾਰੇ ਆਪਣੇ ਆਪ ਬਦਲ ਜਾਣੇ, ਆਪਣੇ ਆਪ ਹੀ।
ਹੂੰ ਆਪਣੇ ਆਪ ਹੀ ਆ ਜਾਣਗੇ।
ਪੰਜਾਬ ਬਾਰੇ ਨਜ਼ਰੀਆ ਬਦਲੋ। ਪੰਜਾਬ ਨੂੰ ਤੁਸੀਂ ਦੇਖੋ, ਹੁਣ ਵੀ ਉਹਨਾਂ ਨੇ ਕਿਹਾ ਕਿ ਜਿਹੜੀ ਪੰਜਾਬ ਦੇ ਜਿਹੜੀ ਹੈ ਨਾ ਸਰਦਾਰੀ ਤੇ ਦਸਤਾਰ ਤੇ ਸਰਦਾਰ, ਇਹ ਜਿਹੜੀ ਹੈਗੀ ਹੈ ਇਹ ਇਸ ਧਰਤੀ ਦੀ ਇੱਕ ਵਿਲੱਖਣਤਾ ਹੈ, ਇਹਦਾ ਕਰਕੇ ਸਾਨੂੰ ਇੱਧਰ ਧਿਆਨ ਦੇਣਾ ਚਾਹੀਦਾ ਹੈ।
ਹੂੰ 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 ਹੂੰ
ਜਦੋਂ ਇਹਨਾਂ ਨੇ ਕੋਈ ਬਹੁਤੀ ਗੱਲ ਨਾ ਕੀਤੀ, ਉਹਨਾਂ ਨੇ ਅਸਤੀਫਾ ਦਿੱਤਾ, ਪਰ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ।
ਹੂੰ ਹੂੰ ਜੀ।
ਪ੍ਰਧਾਨ ਮੰਤਰੀ ਸਾਹਿਬ ਨੇ ਪੁੱਛਿਆ ਵੀ ਕਿਉਂ ਅਸਤੀਫਾ ਦੇਣਾ? ਉਹ ਕਹਿੰਦੇ ਗੱਲ ਹੈ ਵੀ ਮੈਂ ਜੇ ਕੁਝ ਦੇਣਾ ਹੀ ਨਹੀਂ, ਜੇ ਆਪਾਂ ਫਰਜ਼ ਕਰੋ ਕਿਸੇ ਨਾਲ ਸਮਝੌਤਾ ਕਰਨਾ, ਕਿਸੇ ਨਾਲ ਗੱਲਬਾਤ ਕਰਨਾ, ਪੰਜਾਬ ਦੇ ਵਿੱਚ ਆਪਾਂ ਪੋਲੀਟਿਕਸ ਕਰਨੀ ਹੈ, ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ, ਤਾਂ ਫਿਰ ਪੰਜਾਬੀਆਂ ਨੂੰ ਸੰਤੁਸ਼ਟ ਵੀ ਕਰਨਾ ਪੈਣਾ, ਸਿੱਖ ਭਾਈਚਾਰੇ ਨੂੰ ਵੀ ਸੰਤੁਸ਼ਟ ਕਰਨਾ ਪੈਣਾ।
ਹੂੰ ਹੂੰ ਜੀ, ਹੂੰ ਹੂੰ
ਉਹਦਾ ਇਹ ਨਜ਼ਰੀਆ ਸੀ, ਉਹਨੇ ਪੇਸ਼ ਕੀਤਾ ਨਹੀਂ। ਚਲੋ ਉਹਦਾ ਅਸਤੀਫਾ ਪ੍ਰਵਾਨ ਵੀ ਨਹੀਂ ਕੀਤਾ ਤੇ ਲੰਬਾ ਸਮਾਂ ਮਤਲਬ ਜਿਹੜਾ ਹੈਗਾ ਆਪਦਾ ਬਾਹਰ ਬਾਹਰ ਰਹਿ ਕੇ ਕੰਮ ਕਰਦਾ ਰਿਹਾ, ਦਫ਼ਤਰ ਦੇ ਵਿੱਚ ਵੀ ਆਉਣੀ ਜਾਣੀ ਉਹਦੀ ਘੱਟ ਹੀ ਸੀ।
ਜੀ।
ਹੁਣ ਜਿਹੜੀ ਇਹ ਸਾਰੇ ਭਾਰਤ ਦੇ ਵਿੱਚ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਨੇ ਆਪਣੀਆਂ ਸਟੇਟ ਯੂਨਿਟਾਂ ਦੀ ਚੋਣ ਕਰ ਲਈ ਤੇ ਉੱਥੇ ਉਹਨੇ ਪ੍ਰਧਾਨ ਵਗੈਰਾ ਲਾ ਲਏ, ਲੇਕਿਨ ਪੰਜਾਬ ਦੇ ਵਿੱਚ ਚੋਣ ਨਹੀਂ ਹੋਈ ਸੀ।
ਜੀ। ਹੂੰ ਹੂੰ ਹੂੰ
ਤੇ ਇੱਕ ਵਾਰੀ ਮਤਲਬ ਅਸਤੀਫਾ ਦੇਣ ਤੋਂ ਬਾਅਦ, ਪੈਸਿਵ ਹੋਣ ਤੋਂ ਬਾਅਦ ਜਾਖੜ ਸਾਹਿਬ ਫਿਰ ਐਕਟਿਵ ਹੋ ਗਏ ਤੇ ਫਿਰ ਦੁਬਾਰਾ ਉਹਨਾਂ ਨੇ ਕਹਿਤਾ ਜੀ ਨਾਲ ਇੱਕ ਐਕਟਿੰਗ ਪ੍ਰਧਾਨ ਲਾ ਦਿੰਦੇ।
ਜੀ। ਹੂੰ ਹੂੰ
ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਐਕਟਿੰਗ ਪ੍ਰਧਾਨ ਦਾ ਤਾਂ ਅਹੁਦਾ ਹੀ ਹੈ ਨਹੀਂ।
ਅੱਛਾ।
ਐਕਟਿੰਗ ਪ੍ਰਧਾਨ ਉਦੋਂ ਲੱਗਦਾ ਕਿ ਜਦੋਂ ਪ੍ਰਧਾਨ ਰਵੇ ਨਾ ਤੇ ਐਕਟਿੰਗ ਪ੍ਰਧਾਨ ਹੋਵੇ ਤੇ ਐਕਟਿੰਗ ਪ੍ਰਧਾਨ ਦੀ ਜਦੋਂ ਚੋਣ ਤੱਕ ਰਵੇ ਤੇ ਉਹਦਾ ਕੰਮ ਹੁੰਦਾ ਹੈ।
ਐਕਟਿੰਗ ਨੂੰ ਜੀ।
ਲੇਕਿਨ ਜਦੋਂ ਅਸ਼ਵਨੀ ਕੁਮਾਰ ਜੀ ਐਕਟਿੰਗ ਪ੍ਰਧਾਨ ਬਣ ਗਏ ਤੇ ਪ੍ਰਧਾਨ ਤਾਂ ਜਾਖੜ ਜੀ ਵੀ ਹੈਗੇ, ਤੇ ਫਿਰ ਨਾਲ ਦੀ ਨਾਲ ਹੀ ਜਿਹੜੀ ਹੈਗੀ ਇੱਕ ਕੰਪੇਨ ਚੱਲੀ ਵੀ ਜੀ ਜਿੱਥੇ ਉੱਥੇ ਜਾਣਾ ਤੇ ਉਹਨਾਂ ਦਾ ਮਾਨ ਸਨਮਾਨ ਕਰੋ ਜੀ, ਸਾਰਾ ਕੁਝ ਕਰੋ।
ਹੂੰ ਹੂੰ ਮਾਨ ਸਨਮਾਨ ਫੁੱਲ ਫਲੱਜ।
ਹਾਂਜੀ, ਬਠਿੰਡੇ ਵੀ ਆਏ ਹੋ। ਬਠਿੰਡੇ ਕਿਉਂਕਿ ਜ਼ਿਲ੍ਹਾ ਪ੍ਰਧਾਨ ਜਿਹੜੇ ਹੈਗੇ ਆ ਬਠਿੰਡੇ ਦੇ ਉਹ ਸਰੂਪ ਚੰਦ ਸਿੰਗਲਾ ਹੈ।
ਸਿੰਗਲਾ।
ਸਰੂਪ ਚੰਦ ਸਿੰਗਲਾ ਨੇ ਵੀ ਪੂਰਾ ਜ਼ੋਰ ਲਾਇਆ ਜੀ ਉਹਨਾਂ ਨੇ।
ਹਾਂ, ਇਹਨਾਂ ਦੇ ਪ੍ਰਧਾਨ ਦੀ ਇਹ ਬੀਜੇਪੀ 'ਚ ਇੱਕ ਕਾਨੂੰਨ ਜ਼ਿਆਦਾ ਹੈਗਾ ਜੀ ਵਧੀਆ, ਵੀ ਜੋ ਕੰਮ ਹੋਣਾ ਪ੍ਰਧਾਨ ਨਹੀਂ ਕਰਨਾ, ਉਹਦੇ ਉੱਤੋਂ ਦੀ ਨਹੀਂ ਬਹੁਤ ਘੱਟ ਹੋਣ ਦਿੰਦੇ ਇਹ।
ਹਾਂਜੀ ਹਾਂ, ਚਲੋ ਉਹਨਾਂ ਨੇ ਸਾਰਾ ਕੁਝ ਕੀਤਾ। ਸਰੂਪ ਚੰਦ ਸਿੰਗਲਾ ਨੇ ਬਹੁਤ ਵਧੀਆ ਕੀਤਾ, ਮੀਡੀਆ ਨੂੰ ਵੀ ਬੁਲਾਇਆ, ਗ੍ਰੀਨ ਪੈਲੇਸ ਦੇ ਵਿੱਚ ਉਹਨਾਂ ਦਾ ਜਿਹੜਾ ਸਮਾਗਮ ਵਗੈਰਾ ਵੀ ਕਰਵਾਇਆ ਉਸ ਦੌਰਾਨ।
ਹੂੰ ਹੂੰ
ਉਹ ਤੋਂ ਬਾਅਦ ਕਿਉਂਕਿ ਮਨਪ੍ਰੀਤ ਸਿੰਘ ਬਾਦਲ ਪਹਿਲਾਂ ਅਕਾਲੀ ਦਲ 'ਚ ਹੁੰਦੇ ਸੀ, ਫਿਰ ਅਕਾਲੀ ਦਲ ਦੇ ਵਿੱਚ ਮਤਭੇਦ ਪੈਦਾ ਹੋ ਗਏ, ਉਹਨਾਂ ਨੇ ਇੱਕ ਆਪਣੀ ਵੱਖਰੀ ਪਾਰਟੀ ਬਣਾ ਲਈ, People's Party of Punjab, Bhagwant Mann ਹੋਰਾਂ ਨਾਲ ਮਿਲ ਕੇ।
ਜੀ।
ਫਿਰ ਭਗਵੰਤ ਮਾਨ ਹੋਰੀ ਤਾਂ ਆਮ ਆਦਮੀ ਪਾਰਟੀ ਚਲੇ ਗਏ ਸੀ ਤੇ ਕਾਂਗਰਸ 'ਚ ਆ ਗਏ ਸੀ।
ਜੀ।
ਕਾਂਗਰਸ ਦੇ ਵਿੱਚ ਵੀ ਇਹਨਾਂ ਨੇ ਚੋਣ ਲੜੀ, ਪਹਿਲਾਂ ਲੋਕ ਸਭਾ ਦੀ ਚੋਣ ਲੜੀ, ਉਹਦੇ 'ਚ ਮੇਰੇ ਖਿਆਲ ਰਹਿ ਗਏ ਸੀ।
ਹੂੰ ਹੂੰ
ਫਿਰ ਇਹਨਾਂ ਨੇ 2017 ਦੇ ਵਿੱਚ ਚੋਣ ਲੜੀ ਵਿਧਾਨ ਸਭਾ ਦੀ।
ਜੀ।
ਤੇ ਤੁਹਾਡੇ ਯਾਦ ਆ, ਆਪਾਂ ਉੱਥੇ ਮੌਜੂਦ ਹੀ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਐਲਾਨ ਕੀਤਾ ਸੀ ਕਿ ਤੁਸੀਂ ਇਹਨੂੰ ਜਿਤਾ ਦਿਓ ਤੇ ਮੈਂ ਇਹਨੂੰ ਵਿੱਤ ਮੰਤਰੀ ਬਣਾ ਦੂੰ, ਤੇ ਵਿੱਤ ਮੰਤਰੀ ਵੀ ਬਣਾਤਾ ਸੀ।
ਹੂੰ ਵਿੱਤ ਮੰਤਰੀ ਬਣਾ ਦੂੰ, ਬਿਲਕੁਲ ਬਣਾਤਾ ਸੀ, ਬਿਲਕੁਲ ਬਣਾਇਆ।
ਠੀਕ ਹੈ, ਵਿੱਤ ਮੰਤਰੀ ਵੀ ਬਣ ਗਏ, ਉੱਥੇ ਰਹੇ। ਵਿੱਤ ਮੰਤਰੀ ਬਣਾਉਣ ਤੋਂ ਬਾਅਦ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅਸਤੀਫਾ ਦਿੱਤਾ, ਪ੍ਰਧਾਨ ਮੁੱਖ ਮੰਤਰੀ ਕਿਹਨੂੰ ਬਣਾਇਆ ਜਾਵੇ, ਉਦੋਂ ਇਹ ਕਲੇਮ ਕਰਦੇ ਆ ਜੀ, ਕਹਿੰਦੇ ਮੈਂ ਸਿਫਾਰਿਸ਼ ਕੀਤੀ ਸੀ ਵੀ ਚੰਨੀ ਸਾਹਿਬ ਨੂੰ ਮੁੱਖ ਮੰਤਰੀ ਬਣਾ ਦਿਓ।
ਹੂੰ ਹਾਂ ਬਿਲਕੁਲ ਜੀ, ਇਹ ਤਾਂ ਕਹਿੰਦੇ ਸੀ ਚੰਨੀ ਸਾਹਿਬ ਤਾਂ ਬਸ।
ਹਾਂ, ਚੰਨੀ ਸਾਹਿਬ ਕਹਿੰਦੇ ਵੀ ਫਿਰ ਇਹਨਾਂ ਨੇ ਮੁੱਖ ਮੰਤਰੀ ਬਣਵਾਤੇ। ਜਿਹੜਾ ਇੰਨਾ ਬੰਦਾ ਮਤਲਬ ਪਾਵਰਫੁਲ ਹੋਵੇ, ਉਹਦੀ ਪਾਰਟੀ 'ਚ ਇੰਨੀ ਜਲਦੀ ਹੋਵੇ ਕਿ ਉਹ ਮੁੱਖ ਮੰਤਰੀ ਵੀ ਬਣਵਾ ਸਕਦਾ ਹੈ।
ਜੀ,
ਤੇ ਫਿਰ ਜਦੋਂ ਦੇਖਿਆ ਵੀ ਕਾਂਗਰਸ ਪਾਰਟੀ ਦੀ ਤਾਂ ਗੱਲ ਨਹੀਂ ਬਣਦੀ, ਤੇ ਉਹ ਨਾਲ ਦੀ ਨਾਲ ਛੱਡ ਕੇ ਤੇ ਭਾਰਤੀ ਜਨਤਾ ਪਾਰਟੀ ਚਲੇ ਗਏ।
ਹੂੰ ਜੀ।
ਹੁਣ ਅਗਲੀ ਗੱਲ ਇਹ ਆ ਗਈ ਕਿ ਜਦੋਂ 2017 ਵਾਲੀ 22 ਵਾਲੀ 2022 ਵਾਲੀ ਚੋਣ ਹੋ ਰਹੀ ਸੀ, ਇਹ ਆਪਣੇ ਸਰੂਪ ਚੰਦ ਸਿੰਗਲਾ ਵੀ ਚੋਣ ਲੜ ਰਹੇ ਸੀ, ਉਹ ਲੜ ਰਹੇ ਸੀਗੇ ਅਕਾਲੀ ਦਲ ਵੱਲੋਂ, 22 ਵਾਲੀ ਕਿ 17 ਵਾਲੀ, ਹਾਂ 22 ਵਾਲੀ ਹੈ, ਇਹ ਕਾਂਗਰਸ ਵੱਲੋਂ ਲੜ ਰਹੇ ਸੀ।
ਜੀ ਹੂੰ ਹੂੰ ਜੀ। ਹੂੰ ਹੂੰ ਜੀ।
ਔਰ ਉਧਰੋਂ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਸੀਗੇ ਆਪਣੇ ਜਗਰੂਪ ਸਿੰਘ ਗਿੱਲ।
ਜਗਰੂਪ ਸਿੰਘ ਗਿੱਲ। ਹਾਂ।
ਤਾਂ ਸੁਖਬੀਰ ਸਿੰਘ ਬਾਦਲ ਇੱਥੇ ਆਏ ਸੀ ਬਠਿੰਡੇ,
ਹੂੰ ਹੂੰ
ਉਹਨਾਂ ਨੇ ਆ ਕੇ ਵਪਾਰੀਆਂ ਨਾਲ ਗੱਲਬਾਤ ਕਰਨੀ ਸੀਗੀ ਤੇ ਉਦੋਂ ਫਿਰ ਇਹਨਾਂ ਨੇ ਇੱਕ ਸਵਾਲ ਖੜਾ ਕਰਤਾ ਉਹ ਕਹਿੰਦੇ ਬਾਦਲ ਸਾਹਿਬ ਇਹ ਦੱਸੋ ਵੀ ਤੁਹਾਡਾ ਕੈਂਡੀਡੇਟ ਮੈਂ ਹੈ ਕਿ ਮਨਪ੍ਰੀਤ ਬਾਦਲ ਹੈ?
ਜੀ। ਮਨਪ੍ਰੀਤ ਬਾਦਲ, ਹਾਂ।
ਉਹ ਕਹਿੰਦੇ ਤੂੰ ਹੀ ਹੈ। ਉਹ ਕਹਿੰਦੇ ਜਿਹੜੇ ਬੰਦੇ ਦਿਨੇ ਤੁਹਾਡੇ ਲਈ ਕੰਮ ਕਰਦੇ ਹੈ, ਰਾਤ ਨੂੰ ਉਹ ਆ ਕੇ ਇਹਨਾਂ ਲਈ ਕੰਮ ਕਰਦੇ, ਇਹਨਾਂ ਲਈ ਕੰਮ ਕਰਦੇ ਹੈ।
ਹੂੰ ਮੈਂ ਇਹਨਾਂ ਲਈ ਕੰਮ ਕਰਦੇ।
ਮੈਨੂੰ ਇਹ ਲੱਗਦੀ ਹੈ ਵੀ ਤੁਸੀਂ ਜਿਹੜੇ ਹੈਗੇ ਪਾਰਟੀ ਜਿਹੜੀ ਹੈ ਉਹਦੀ ਮਦਦ ਕਰਦੇ, ਤੁਸੀਂ ਆਪਦੇ ਭਰਾ ਦੀ ਮਦਦ ਕਰਦੇ, ਮੈਂ ਇਹਦੇ ਹੱਕ 'ਚ ਨਹੀਂ ਗਾ।
ਹੂੰ ਹੂੰ
ਤੇ ਦਾਨੇਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਨਹੀਂ ਤੁਸੀਂ, ਤੇ ਉਹ ਤੋਂ ਬਾਅਦ ਫਿਰ ਤੁਸੀਂ ਦੇਖਿਆ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀਆਂ ਤੇ ਇਹਨਾਂ ਦੀਆਂ ਤਸਵੀਰਾਂ ਰਿਮੂਵ ਕਰਤੀਆਂ ਸੀ।
ਮੈਂ ਹਾਂ ਕਰਤੀਆਂ ਸੀ ਬਿਲਕੁਲ।
ਤੇ ਇੱਕ ਆ ਗਿਆ ਸੀ, ਇਹ ਮੇਰੇ ਖਿਆਲ 17 ਵਾਲੀ ਇਲੈਕਸ਼ਨ ਹੀ ਹੈ ਸ਼ਾਇਦ, 17 ਦੀ ਇਲੈਕਸ਼ਨ ਹੈ।
17 ਹੀ ਹੈ ਜੀ। ਹਾਂ ਹਾਂ।
ਤੇ ਉਹਨਾਂ ਨੇ ਲਿਖਿਆ ਸੀ ਵੀ ਸਾਡਾ ਬਾਊ, ਬਠਿੰਡੇ ਦਾ ਬਾਊ ਸਰੂਪ ਚੰਦ ਸਿੰਗਲਾ, ਇਸ ਕਰਕੇ ਉਹਨਾਂ ਨੇ ਉਹ ਇਲੈਕਸ਼ਨ ਲੜੀ ਸੀ ਤੇ ਉਹਨਾਂ ਨੇ ਫਿਰ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ।
ਹੂੰ
ਲੇਕਿਨ ਉਸ ਸਮੇਂ ਦੌਰਾਨ ਫਿਰ ਜਿਹੜਾ ਹੈਗਾ ਜੋ ਇਹਨਾਂ ਨੇ ਜਿਹੜੀ ਉਹ ਜ਼ਮੀਨ ਜਮੂਨ ਲਈ ਸੀ ਇੱਥੇ ਆਪਦਾ ਘਰ ਵਗੈਰਾ ਬਣਾਉਣ ਵਾਸਤੇ, ਚੰਨੀ ਸਾਹਿਬ ਨੇ ਆ ਕੇ ਉਹਦਾ ਨੀਂਹ ਪੱਥਰ ਰੱਖਿਆ ਸੀ।
ਹੂੰ ਹੂੰ ਹੂੰ
ਉਦੋਂ ਤੁਹਾਡੇ ਯਾਦ ਹੋਣੀ ਖਬਰਾਂ ਵੀ ਲੱਗੀਆਂ ਸੀ, ਚੰਨੀ ਸਾਹਿਬ ਨੇ ਤਾਂ ਫਿਰ ਬੀਨੂ ਬਾਦਲ ਦੇ ਗੋਡੀਆਂ ਹੱਥ ਵੀ ਲਾਏ ਸੀ।
ਬਿਲਕੁਲ ਬਿਲਕੁਲ।
ਇਹ ਸਾਰਾ ਕੁਝ ਆ ਗਿਆ ਸੀ ਤੇ ਇਹਨਾਂ ਨੇ ਫਿਰ ਕੰਪਲੇਂਟ ਕਰਤੀ ਵੀ ਆਹ ਜਿਹੜਾ ਤੌਰ ਤਰੀਕਾ ਹੈ ਨਜਾਇਜ਼ ਤਰੀਕੇ ਨਾਲ ਗੱਲ ਕੀਤਾ ਹੈ।
ਹੂੰ ਹੂੰ
ਉਹਦੇ ਆਧਾਰ ਦੇ ਉੱਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਿਜੀਲੈਂਸ ਦੀ ਇਨਕੁਆਇਰੀ ਲਾਤੀ ਜਾਂ ਇਨਕੁਆਇਰੀ ਵਿਜੀਲੈਂਸ ਨੂੰ ਇਹਨਾਂ ਨੇ ਆਪ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਪਰਚਾ ਹੋਇਆ ਮਨਪ੍ਰੀਤ ਬਾਦਲ ਤੇ, ਔਰ ਬੜਾ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਕਿ ਤੁਸੀਂ ਵਾਪਸ ਲੈ ਲਓ।
ਜੀ। ਹੂੰ
ਮੈਂ ਦਾਨੇਵਾਲੀਆ ਸਾਹਿਬ ਇੱਕ ਗੱਲ ਕਹੂੰਗਾ ਵੀ ਸਰੂਪ ਚੰਦ ਸਿੰਗਲੇ ਦੇ ਵਿੱਚ ਇੱਕ ਕੁਆਲਿਟੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਜੱਟ ਬਾਣੀਆਂ।
ਹਾਂ ਹਾਂ। ਹੂੰ ਹੂੰ
ਉਹ ਕਹਿੰਦਾ ਜਿਹੜੀ ਕੰਪਲੇਂਟ ਕਰਤੀ ਮੈਂ ਵਾਪਸ ਨਹੀਂ
ਵਾਪਸ ਨਹੀਂ ਲੈਂਦਾ ਹੈ ਵੀ ਫਿਰ ਡੋਡਾਂ ਦਾ ਨਾ, ਪਿੰਡਾਂ ਵਾਲਾ ਹੀ ਆ ਨਾ।
ਲੈਂਦਾ, ਡੋਡਾ ਪਿੰਡਾਂ ਵਾਲਾ ਹੀ ਆ। ਹਾਂ, ਕਹਿੰਦਾ ਮੈਂ ਵਾਪਸ ਨਹੀਂ ਲੈਂਦਾ, ਜੋ ਮਰਜ਼ੀ ਆ ਹੋ ਜੇ।
ਹਾਂ। ਹੂੰ
ਤੇ ਦਾਨੇਵਾਲੀਆ ਸਾਹਿਬ ਨੇ ਫਿਰ ਕਾਹਨੂੰ ਵਾਪਸ ਲੈਣੀ ਸੀ, ਰਹਿ ਗਿਆ ਕੰਮ ਉਵੇਂ ਦਾ ਉਵੇਂ, ਪਰਚਾ ਦਰਜ ਹੋ ਗਿਆ।
ਅੱਛਾ ਜੀ।
ਬੜੀ ਮੁਸ਼ਕਲ ਹੋਈ, ਮਨਪ੍ਰੀਤ ਨੂੰ ਅੰਡਰਗਰਾਉਂਡ ਵੀ ਰਹਿਣਾ ਪਿਆ। ਚਲੋ ਉਹਨੇ ਫਿਰ ਜ਼ਮਾਨਤ ਵਗੈਰਾ ਲੈ ਲਈ, ਸਾਰਾ ਕੁਝ ਕਰ ਰਿਹਾ।
ਹੂੰ ਹੂੰ
ਫਿਰ ਆ ਗਈ ਤੁਹਾਡੀ ਲੋਕ ਸਭਾ ਦੀ ਚੋਣ।
ਜੀ।
ਲੋਕ ਸਭਾ ਦੀ ਚੋਣ ਦੇ ਵਿੱਚ ਇੱਥੋਂ ਭਾਰਤੀ ਜਨਤਾ ਪਾਰਟੀ ਵੱਲੋਂ ਪਰਮਪਾਲ ਨੇ ਚੋਣ ਲੜ ਲਈ।
ਹੂੰ ਹੂੰ
ਭਾਰਤੀ ਜਨਤਾ ਪਾਰਟੀ ਦਾ ਬਿਨਾਂ ਸ਼ੱਕ ਉਸ ਵੇਲੇ ਜਿਹੜਾ ਗ੍ਰਾਫ ਉੱਪਰ ਸੀ, ਉਹਦਾ ਕਾਰਨ ਇਹ ਸੀਗਾ ਵੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣ ਰਹੇ ਹੈ।
ਉੱਪਰ ਸੀ। ਹੂੰ ਹੂੰ
ਦੂਜੇ ਪਾਸੇ ਜਿਹੜਾ ਸਟ੍ਰੈਟਜੀ ਅਪਣਾਈ ਉਹਨਾਂ ਨੇ ਹਿੰਦੂ ਤੇ ਦਲਿਤ ਭਾਈਚਾਰਾ, ਇਹ ਜਿਹੜਾ RSS ਦਾ ਕਾਡਰ ਸੀ ਉਹਨੇ ਉੱਥੇ ਕੰਮ ਕੀਤਾ ਤੇ ਉਹਦੇ ਨਾਲ ਉਹਨਾਂ ਨੂੰ ਲਗਭਗ 18.5% 18.5% ਤੋਂ ਵੱਧ ਵੋਟਾਂ ਮਿਲ ਗਈਆਂ ਸੀ ਭਾਰਤੀ ਜਨਤਾ ਪਾਰਟੀ ਨੂੰ ਸਾਰੇ ਪੰਜਾਬ ਦੇ ਵਿੱਚੋਂ।
ਜੀ। ਦਲਿਤ ਭਾਈਚਾਰੇ ਵਾਲੀ। ਜੀ ਜੀ। ਹੂੰ
ਬਠਿੰਡੇ ਦੇ ਵਿੱਚੋਂ ਪਰਮਪਾਲ ਨੂੰ ਵੀ ਬਹੁਤ ਵਧੀਆ ਵੋਟਾਂ ਮਿਲ ਗਈਆਂ ਸੀ, ਲੇਕਿਨ ਬਠਿੰਡਾ ਸ਼ਹਿਰ ਦੇ ਵਿੱਚੋਂ ਨੰਬਰ 1 ਦੇ ਉੱਤੇ ਆਈ ਹੈ ਭਾਰਤੀ ਜਨਤਾ ਪਾਰਟੀ।
ਹੂੰ ਮਿਲ ਗਈਆਂ। ਹੂੰ ਹਾਂ ਬਿਲਕੁਲ ਬਿਲਕੁਲ ਆਈ ਹੈ ਜੀ।
ਉਹਦੇ ਵਿੱਚ ਜੇ ਆਪਾਂ ਕਹੀਏ ਕਿ ਭਾਰਤੀ ਜਨਤਾ ਪਾਰਟੀ ਦਾ ਆਪਦਾ ਅਸਰ ਰਸੂਖ ਵੀ ਤੇ ਨਾਲ ਉਹਦੇ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ ਸਰੂਪ ਚੰਦ ਸਿੰਗਲੇ ਦਾ ਅਸਰ ਰਸੂਖ, ਕਿਉਂਕਿ ਸਰੂਪ ਚੰਦ ਸਿੰਗਲਾ ਭਾਵੇਂ ਅਕਾਲੀ ਦਲ ਦੇ ਵਿੱਚ ਰਿਹਾ, ਸ਼ਹਿਰਦਾਰੀ ਦੇ ਵਿੱਚ ਇਹਨੇ ਬਣਾ ਕੇ ਰੱਖੀ, ਇਹਦਾ ਵਿਗਾੜ ਨਹੀਂ ਕਿਸੇ ਨਾਲ ਹੈ।
ਜੀ ਜੀ ਜੀ। ਬਣਾ ਕੇ ਰੱਖੀ ਬਿਲਕੁਲ।
ਸ਼ਾਹੂਕਾਰ ਜਿਹੜਾ ਭਾਈਚਾਰਾ ਹੈ, ਜਿਹੜਾ ਦੁਕਾਨਦਾਰ ਭਾਈਚਾਰਾ, ਉਹ ਇਹਦੀ ਇੱਜ਼ਤ ਮਾਨ ਸਤਿਕਾਰ ਕਰਦੇ ਹੈ।
ਹੂੰ ਹੂੰ
ਔਰ ਇਹਨੇ ਉਹਨਾਂ ਨੂੰ ਜਾ ਕੇ ਕਿਹਾ ਭਾਈ ਪਰਮਪਾਲ ਨੂੰ ਵੋਟ ਪਾਓ, ਇਹ ਮੈਂ ਹੀ ਚੋਣ ਲੜਦਾ ਹੈ ਮੈਨੂੰ, ਤੇ ਉਹਨਾਂ ਨੇ ਪਾਇਆ ਤੇ ਸਰੂਪ ਸਿੰਗਲੇ ਨੇ, ਤੇ ਉਹ ਵੋਟਾਂ ਉਹਨਾਂ ਨੂੰ ਪਈਆਂ।
ਹੂੰ ਹੂੰ ਸਰੂਪ ਸਿੰਗਲੇ ਨੇ ਪੈ ਗਈਆਂ।
ਮਨਪ੍ਰੀਤ ਬਾਦਲ ਉਦੋਂ ਜਾ ਕੇ ਚੋਣ ਲੜਿਆ ਗਿੱਦੜਬਾਹਾ ਤੋਂ,
ਉਹ ਤਾਂ ਲੋਕ ਵਿਧਾਨ ਸਭਾ ਦੀ ਸੀ ਨਾ ਜੀ, ਗਿੱਦੜਵੇ ਤੋਂ 22 ਵਾਲੀ, ਹਾਂ।
ਵਿਧਾਨ ਸਭਾ ਦੀ ਲੜੀ ਹੈ, 22 ਵਾਲੀ ਲੜੀ ਸੀ। ਪਰ ਆਪਾਂ ਵਿਧਾਨ ਸਭਾ ਦੇ ਵਿੱਚ ਦੇਖੀਏ ਕਿ ਮਨਪ੍ਰੀਤ ਬਾਦਲ ਨੂੰ ਉੱਥੋਂ ਕਿੰਨੀ ਵੋਟ ਪਈ ਸੀ?
ਹੂੰ ਹੂੰ ਕੁਛ ਨਹੀਂ।
ਕੁਛ ਵੀ ਨਹੀਂ। ਜੇ ਆਪਾਂ ਦੇਖੀਏ ਦੂਜੇ ਪਾਸੇ ਪਾਰਲੀਮੈਂਟ ਵੇਲੇ ਤੇ ਉੱਥੇ ਉਹਨਾਂ ਨੇ ਹੰਸਰਾਜ ਦਾ ਹੰਸ ਨੂੰ ਕਿੰਨੀ ਕੁ ਵੋਟ, ਉਨੀ ਕੁ ਵੋਟ ਪਈ।
ਹਾਂ, ਉਹਨੂੰ ਕਿੰਨੀ ਪੈ ਗਈ ਸੀ? ਹਾਂ,
ਤੇ ਇੱਥੇ ਨੰਬਰ 1 ਤੇ ਆਉਂਦੇ ਤੇ ਇਹ ਪਤਾ ਲੱਗਦਾ ਕਿ ਕਿਹੜੇ ਬੰਦੇ ਦਾ ਕਿੱਥੇ ਅਸਰ ਰਸੂਖ ਜ਼ਿਆਦਾ।
ਕਿੱਥੇ ਅਸਰ ਰਸੂਖ ਹੈ।
ਹੁਣ ਬਠਿੰਡੇ ਦੇ ਵਿੱਚ ਆਪਾਂ ਦੇਖੀਏ ਤਾਂ ਮਨਪ੍ਰੀਤ ਬਾਦਲ ਦੇ ਨਾਲੋਂ ਅਸਰ ਰਸੂਖ ਸਰੂਪ ਚੰਦ ਸਿੰਗਲੇ ਦਾ ਵੱਧ ਹੈ,
ਹਾਂ, ਆਮ ਆਦਮੀ ਪਾਰਟੀ ਇਹਦੇ ਚ, ਬੀਜੇਪੀ ਚ, ਲੋਕਾਂ 'ਚ ਵੀ।
ਆਮ ਬੀਜੇਪੀ 'ਚ ਵੀ ਤੇ ਲੋਕਾਂ 'ਚ ਵੀ। ਦਾਨੇਵਾਲੀਆ ਸਾਹਿਬ, ਮੈਨੂੰ ਨਾ ਅੱਜ ਸਵੇਰੇ ਅਸੀਂ ਇਸ ਗੱਲ ਤੇ ਗੱਲ ਕਰੀ ਜਾਂਦੇ ਸੀ ਵੀ ਆਹ ਹੁੰਦਾ ਵੀ ਕੀ ਹੁੰਦਾ, ਇਹਦੇ 'ਚ ਹੋਊਗਾ ਕੀ।
ਹੂੰ ਹੂੰ
ਤੇ ਉੱਥੇ ਇੱਕ ਬੰਦੇ ਨੇ ਕਿਹਾ ਕਿ ਉਹ ਮੁਲਾਜ਼ਮ ਸੀ, ਉਹ ਕਹਿੰਦਾ ਜੀ ਜੇ ਸਾਰੀਆਂ ਪਾਰਟੀਆਂ ਇਨਕਲੂਡਿੰਗ ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਵੀ ਇਹ ਫੈਸਲਾ ਕਰਦੇ ਵੀ ਵੋਟਾਂ ਮਨਪ੍ਰੀਤ ਬਾਦਲ ਨੂੰ ਪਾ ਦਿਓ, ਕਹਿੰਦੇ ਜਿੱਤਦਾ ਫਿਰ ਵੀ ਨਹੀਂ।
ਅੱਛਾ, ਉਹ ਕਿਉਂਕਿ ਇਹਨਾਂ ਇੱਥੇ ਆ ਕੇ ਡਿਫਰੈਂਟ ਕਾਈਂਡ ਆਫ ਪੋਲਿਟਿਕਸ ਜਿਹੜੀ ਖੜੀ ਕਰਤੀ ਨਾ ਜੀ।
ਨਹੀਂ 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 ਜੀ, ਨਹੀਂ ਨਹੀਂ, ਮੈਂ ਕਿਹਾ ਵੀ ਕਿਉਂ?
ਹਾਂ
ਤਾਂ ਫਿਰ ਨਾਲ ਇੱਕ ਬੰਦਾ ਬੈਠਾ ਸੀ ਹੋਰ, ਜਿਹੜਾ ਕਿਸੇ ਵੇਲੇ ਮਨਪ੍ਰੀਤ ਬਾਦਲ ਦੇ ਨਾਲ ਰਿਹਾ ਸੀ।
ਜੀ। ਹੂੰ
ਉਹ ਕਹਿੰਦਾ ਜੀ ਹੁਣ ਮੈਂ ਦੱਸਣਾ ਤੁਹਾਨੂੰ ਕਿਉਂ, ਉੱਥੇ ਤੁਹਾਨੂੰ ਪਤਾ ਸੱਥ ਲੱਗਦੀ ਹੈ।
ਹੂੰ
ਮੈਂ ਕਿਹਾ ਕਿਉਂ? ਕਹਿੰਦੇ ਅਸੀਂ ਮਨਪ੍ਰੀਤ ਵਾਸਤੇ ਵੋਟਾਂ ਮੰਗਣ ਵਾਸਤੇ ਗਏ
ਜੀ।
ਤੇ ਅਸੀਂ ਕਹਿੰਦੇ ਕਿਹਾ ਜੀ ਵੋਟ ਪਾਇਓ ਮਨਪ੍ਰੀਤ ਬਾਦਲ ਨੂੰ। ਕਹਿੰਦਾ ਇੱਕ ਨਾ ਬੀਬੀ ਸੀ ਹੈਂਡੀਕੈਪ,
ਹੂੰ ਹੂੰ
ਉਹ ਕਹਿੰਦਾ ਵੀ ਉਹਨੇ ਦੇਖ ਕੇ ਨਾ ਸਾਡੇ ਨਾਲ ਕਹਿੰਦੇ ਸਵਾਲੀਆ ਨਿਸ਼ਾਨ ਜਿਵੇਂ ਜਿਹਾ ਹੁੰਦਾ ਹੈ, ਸਾਡੇ ਨਾਲ ਕਹਿੰਦਾ ਉਹ ਬੀਬੀ ਇਸ ਤਰ੍ਹਾਂ ਝਾਕੀ।
ਹਾਂ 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 ਜੀ।
ਕਹਿੰਦਾ ਮੈਂ ਕਿਹਾ ਭੈਣ ਜੀ ਕੀ ਗੱਲ, ਥੋੜਾ ਹੁੰਗਾਰਾ ਹੈ ਨਹੀਂ?
ਹੂੰ
ਕਹਿੰਦੀ ਬਾਈ ਜੀ ਮਨਪ੍ਰੀਤ ਨੂੰ ਵੋਟਾਂ?
ਹੂੰ
ਕਹਿੰਦੀ ਕੀ? ਕਹਿੰਦੀ ਮੇਰੀ ਹਾਲਤ ਦੇਖੋ, ਮੈਂ ਹੈਂਡੀਕੈਪ ਹਾਂ। ਸਾਡਾ ਜਿਹੜਾ ਕਹਿੰਦੀ ਹੈਂਡੀਕੈਪ ਦਾ ਸਾਡਾ ਜਿਹੜਾ ਸੀ ਰਾਈਟ ਬਣਦਾ ਸੀ, ਜਿਹੜਾ ਚਾਰ ਪੈਸੇ ਵੱਧ ਮਿਲਦੇ ਸੀ, ਉਹ ਵੀ ਵਾਪਸ ਲੈ ਲਏ।
ਉਹ ਵੀ ਵਾਪਸ ਲੈ ਲਏ। ਹਾਂ।
ਜਿਹੜਾ ਬੰਦਾ ਹੈਂਡੀਕੈਪ ਦੇ ਕਹਿੰਦੇ ਪੈਸੇ ਵਾਪਸ ਲੈਣ ਨੂੰ ਅਸੀਂ ਵੋਟਾਂ ਪਾਵਾਂਗੇ।
ਹੂੰ ਹੂੰ
ਮੁਲਾਜ਼ਮ ਤਬਕਾ ਜਿਹੜਾ ਹੈਗਾ ਅੱਜ ਵੀ ਮੇਰਾ ਖਿਆਲ ਹੈ ਪੰਜਾਬ ਦੇ ਵਿੱਚੋਂ ਜੇ ਸਭ ਤੋਂ ਵੱਧ ਕਿਸੇ ਲੀਡਰ ਦੇ ਖਿਲਾਫ ਆ ਤਾਂ ਮਨਪ੍ਰੀਤ ਦੇ ਖਿਲਾਫ ਹੈ।
ਮਨਪ੍ਰੀਤ ਬਾਦਲ ਦੇ।
ਤੇ ਬਠਿੰਡਾ ਜਿਹੜਾ ਹੈਗਾ, ਬਠਿੰਡਾ ਮੁਲਾਜ਼ਮਾਂ ਦੇ ਲਿਹਾਜ਼ ਨਾਲ ਤਾਂ ਇਹ ਸਿਲਸਿਲਾ ਇਹ ਹੈ ਹੀ ਹੈ।
ਮੁਲਾਜ਼ਮਾਂ ਦਾ ਗੜ੍ਹ ਹੈ। ਹੂੰ ਹੂੰ
ਹੁਣ ਦੇਖੋ ਵੀ ਜਦੋਂ ਇੱਥੇ ਮਾਨ ਸਨਮਾਨ ਕੀਤਾ ਇਹਨਾਂ ਦਾ ਅਸ਼ਵਨੀ ਜੀ ਦਾ, ਤੇ ਫਿਰ ਅਸ਼ਵਨੀ ਜੀ ਗਏ ਬਾਦਲ ਪਿੰਡ।
ਅਸ਼ਵਨੀ ਜੀ ਦਾ, ਪਿੰਡ ਬਾਦਲ ਪਿੰਡ, ਇੱਥੇ ਮਨਪ੍ਰੀਤ ਹੈ ਨਹੀਂ ਸੀ, ਹੈ ਨਾ?
ਇੱਥੇ ਹੈ ਨਹੀਂ ਸੀ ਮੇਰੇ ਖਿਆਲ ਮੁਤਾਬਕ, ਹੈ ਨਹੀਂ ਸੀ।
ਹਾਂ, ਹੈ ਨਹੀਂ ਸੀ। ਹਾਂ,
ਮਨਪ੍ਰੀਤ ਬਾਦਲ ਨੇ ਉੱਥੇ ਇਕੱਠ ਕੀਤਾ ਸੀ।
ਹੁਣ ਮਨਪ੍ਰੀਤ ਬਾਦਲ ਆਪਣੇ ਆਪ ਨੂੰ ਮੈਨੂੰ ਲੱਗਦਾ ਫਰੀਦਕੋਟ ਦਾ ਹਿੱਸਾ ਸਮਝਣ ਲੱਗ ਪਿਆ, ਕਿਉਂਕਿ ਗਿੱਦੜਬਾਹਾ ਤੋਂ ਚੋਣ ਲੜੀ ਹੈ, ਫਿਰ ਬਠਿੰਡੇ ਨਾਲ ਤਾਂ ਕਨੈਕਸ਼ਨ ਹੈ ਹੀ ਨਹੀਂ।
ਨਹੀਂ ਜੀ, ਨਹੀਂ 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 ਨਹੀਂ, ਗੱਲ ਜਿਹੜੀ ਹੈਗੀ ਤੁਸੀਂ ਫੇਸਬੁੱਕ ਤੇ ਦੇਖਿਆ ਹੋਣਾ ਇੱਕ ਦਿਨ ਕਹਿੰਦੇ ਜੈਜੋਤ ਸਿੰਘ ਜੋ ਹਾਂ ਜੋਹਲ ਨੇ ਜੋਜੋ ਜੀ ਨੇ ਪਾਤਾ ਸੀ ਜਦੋਂ ਆ ਤੁਹਾਡਾ ਹੋਇਆ ਨਾ ਇੱਕ ਨਵਾਂ ਇਨਕਲਾਬ ਹੋਇਆ ਸੀ ਜਦੋਂ ਆਪਣਾ ਹਾਂ ਪਦਮਜੀਤ ਮਹਿਤਾ, ਉਦੋਂ ਫਿਰ ਉਹਨਾਂ ਨੇ ਮਹਿਤੇ ਦੀ ਮਦਦ ਕੀਤੀ ਸੀ।
ਜੈ ਜੀ ਜੌਹਲ ਨੇ, ਹਾਂ, ਅੱਛਾ ਜੀ, ਆ ਕਾਰਪੋਰੇਸ਼ਨ ਵਾਲਾ, ਹਾਂ ਹਾਂ ਹਾਂ,
ਉਹਨਾਂ ਨੇ ਕਹਿੰਦਾ ਸੀ ਵੀ ਕਹਿੰਦੇ ਆ ਗਈ, ਕਹਿੰਦੇ ਵੀ ਹੁਣ ਬਠਿੰਡੇ ਵੱਲ ਨੂੰ ਆ ਰਹੇ ਆ ਬਠਿੰਡੇ ਵੱਲ ਨੂੰ, ਉਹਨਾਂ ਨੇ ਕਹਿਤਾ ਸੀ ਇਸ ਗੱਲ ਕਰਕੇ।
ਆ ਰਹੇ ਆ, ਅੱਛਾ ਠੀਕ ਹੈ।
ਨਿਗਾਹ ਤਾਂ ਬਠਿੰਡੇ ਤੇ ਹੈਗੀ ਹੈ ਉਹਦੇ ਤੇ।
ਹੈਗੀ ਆ, ਉਦੋਂ ਬਿਨਾਂ ਤਾਂ ਗੁਜ਼ਾਰਾ ਨਹੀਂ ਨਾ,
ਪਰ ਗੱਲ ਇੱਕ ਇਹ ਹੈ ਕਿ ਸਰੂਪ ਚੰਦ ਸਿੰਗਲੇ ਨੂੰ ਇਗਨੋਰ ਕਰਨਾ ਮਹਿੰਗਾ ਪੈ ਜੂ, ਬਹੁਤ ਮਹਿੰਗਾ ਪੈ ਜੂ, ਬਹੁਤ ਮਹਿੰਗਾ ਪੈ ਜੂ।
ਮਹਿੰਗਾ ਪੈ ਜੂ, ਮਹਿੰਗਾ ਪੈ ਜੂ।
ਇਹ ਹੁਣ ਭਾਰਤੀ ਜਨਤਾ ਪਾਰਟੀ ਨੇ ਦੇਖਣਾ ਕਰਨਾ ਕੀ ਹੈ, ਕਿਉਂਕਿ ਤੁਸੀਂ ਦੇਖੋ ਜਿੱਦੇ ਦੇ
ਨਾਲੇ ਢਿੱਲੋਂ ਸਾਹਿਬ ਇਹਦੇ ਵਿੱਚ ਇਹ ਵੀ ਹੈ ਨਾ, ਜਿਸ ਢੰਗ ਦੇ ਨਾਲ ਉਦੋਂ ਜੈਜੀਤ ਜੌਹਲ ਨੇ ਆ ਕੇ ਇੱਥੇ ਕੈਂਪੇਨ ਕੀਤੀ ਹੈ ਲੋਕ ਸਭਾ 'ਚ, ਤੇ ਜੇ ਮੰਨਦੇ ਸੀਗੇ ਵੀ ਜੇ ਅਸੀਂ ਤੋੜ ਸਕਦੇ ਹਾਂ ਤਾਂ ਬੀਜੇਪੀ ਨਾਲ ਆਪਦੇ ਬੰਦੇ ਨਾ ਤੋਰਨੇ ਤੇ ਅਕਾਲੀ ਦਲ ਨਾਲ ਤੋਰਨੇ, ਪਰਮਪਾਲ ਨਾਲ ਨਾ ਤੋਰਨੇ, ਉਹ ਵੀ ਤਾਂ ਉਹ ਇਗਨੋਰ ਨਹੀਂ ਨਾ ਕੀਤੀ ਜਾ ਸਕਦੀ ਗੱਲ ਨੂੰ।
ਹੂੰ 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 ਉਹ ਹੈ ਹੀ ਹੈ, ਉਹ ਨਹੀਂ, ਉਹ ਤਾਂ ਹੁਣ ਪਰਮਪਾਲ ਕਿਹੜਾ ਘੱਟ ਹੈ?
ਹਾਂ
ਪਰਮਪਾਲ ਹੈ ਜਿਹੜੀ ਕੈਂਡੀਡੇਟ ਰਹੀ ਹੈ ਇੱਥੋਂ ਜਿਹੜੀ, ਉਹ ਵੀ ਤਾਂ ਪਰਮਪਾਲ ਦੀ ਆਈ ਤਾਂ ਹੁਣ ਦਾਨੇ ਵਾਲੀ ਸਭ ਕੋਈ ਕੁਝ ਵੀ ਕਹੀ ਜਾਵੇ, ਅਸਲ ਦੇ ਵਿੱਚ ਜਿਹੜੀ ਪਰਮਪਾਲ ਦੀ ਟਿਕਟ ਨਿਕਲੀ ਹੈ ਤਾਂ ਆਰਐਸਐਸ ਦੇ ਕੋਟੇ 'ਚ ਨਿਕਲੀ ਹੈ।
ਹਾਂ ਹਾਂ ਜੀ। ਹੂੰ ਹੂੰ
ਉਹ ਜਿਹੜਾ ਬੰਦਾ ਜਿਹੜਾ ਇੰਚਾਰਜ ਸੀ, ਪੰਜਾਬ ਦਾ ਇੰਚਾਰਜ ਸੀ, ਉਹਨੇ ਬਹੁਤ ਜ਼ਿਆਦਾ ਜ਼ੋਰ ਲਾਇਆ ਉਹਦੀ ਸਿਲੈਕਟ, ਉਹ ਮਤਲਬ ਉਹਦੇ ਦਿਮਾਗ 'ਚ ਜੱਚ ਗਈ ਵੀ ਇਹ ਲੜਕੀ ਜਿਹੜੀ ਹੈਗੀ ਹੈ ਇਹ ਬੀਬੀ ਚ ਹੈ, ਇਹਦੇ 'ਚ ਪੋਟੈਂਸ਼ੀਅਲ ਹੈਗੀ ਹੈ, ਇਸ ਕਰਕੇ ਉਹਨਾਂ ਨੇ ਮਦਦ ਕੀਤੀ।
ਪੂਰਾ ਲਾਇਆ। ਹਾਂ, ਹਾਂ, ਪੋਟੈਂਸ਼ੀਅਲ ਹੈ ਇਹਦੇ 'ਚ ਐਂਡ ਪੋਜੀਸ਼ਨ ਵੀ ਹੁਣ ਅੱਛੀ, ਜੋ ਮਰਜ਼ੀ ਕਹਿ ਲਓ।
ਹਾਂ ਚਲੋ ਹੈ, ਹਾਂ ਉਹਦੇ 'ਚ ਹੈ।
ਹਾਂ।
ਹੁਣ ਉਹ ਵੀ ਤਾਂ ਆਪਦਾ ਮਤਲਬ ਯੋਗਦਾਨ ਪਾਊ ਨਾ।
ਹੂੰ ਹੂੰ ਹੂੰ
ਔਰ ਜਿੰਨਾ ਕੁ ਆਪਾਂ ਜਾਣਦੇ ਹਾਂ ਮਲੂਕਾ ਪਰਿਵਾਰ ਨੂੰ, ਮਲੂਕੇ ਪਰਿਵਾਰ ਦੇ ਵਿੱਚੋਂ ਮੇਰੇ ਖਿਆਲ ਮੁਤਾਬਕ ਹੈ ਵੀ ਬਹੁਤਾ ਤਾਂ ਵੱਡੇ ਮਲੂਕੇ ਨੂੰ ਲੋਕ ਕਹਿੰਦੇ ਵੀ ਉਹ ਜ਼ਿਆਦਾ ਮਤਲਬ ਜਿਹੜਾ ਹੈਗਾ ਜਬੇ ਵਾਲਾ, ਪਰ ਜਿੰਨਾ ਕੁ ਚਲੋ ਤੁਹਾਡੀਆਂ ਤਾਂ ਹੋਰ ਨਿੱਜੀ ਰਿਸ਼ਤੇਦਾਰੀ ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ, ਇਹ ਆਪਣੇ ਮਤਲਬ ਸਾਰੇ ਪਰਿਵਾਰ ਦੇ ਵਿੱਚੋਂ ਸਭ ਤੋਂ ਜ਼ਿਆਦਾ ਮਤਲਬ ਰੰਜਿਸ਼ ਵਾਲੀ ਹੈ।
ਹਾਂ, ਜਬੇ ਵਾਲਾ ਨਿੱਜੀ ਰਿਸ਼ਤੇਦਾਰੀਆਂ ਨੇ। ਹੂੰ ਹਾਂ, ਹੈਗਾ ਹੈਗਾ।
ਠੀਕ ਹੈ ਨਾ, ਠੀਕ ਹੈ ਨਾ, ਇਹ ਕਰਦੀ ਹੈ। ਇਸ ਕਰਕੇ ਇਹ ਹੁਣ ਜਿਹੜੀ ਭਾਰਤੀ ਜਿਵੇਂ ਕੱਲ੍ਹ ਗਿਆ ਹੈ ਆਪਣਾ ਅਸ਼ਵਨੀ ਕੁਮਾਰ ਸ਼ਰਮਾ ਉੱਥੇ, ਉਹ ਜਾ ਕੇ ਉਹਨੇ ਮਾਨ ਸਨਮਾਨ ਤਾਂ ਪੂਰਾ ਦਿੱਤਾ, ਕਿਉਂਕਿ ਜਿੱਦਣ ਦੇ ਸੁਨੀਲ ਜਾਖੜ ਜੀ ਤਾਂ ਮੇਰਾ ਖਿਆਲ ਉਹ ਤੋਂ ਬਾਅਦ ਦਫ਼ਤਰ ਗਏ ਨਹੀਂ, ਜਿਹਦੇ ਇਹਨਾਂ ਨੂੰ ਵੀ ਬਹਾਇਆ ਸੀ, ਉਹਨਾਂ ਨੇ ਕੁਰਸੀ ਖਾਲੀ ਛੱਡਤੀ ਸੀ ਵੀ ਬਹਾ ਦਿਓ ਜੀ ਪ੍ਰਧਾਨ ਜੀ ਨੂੰ।
ਹੂੰ ਹੂੰ ਜੀ। ਹੂੰ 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 ਹੂੰ
ਉਹਨਾਂ ਨੇ ਕਿਹਾ ਜੀ ਤੁਸੀਂ ਪ੍ਰਧਾਨ, ਤੁਸੀਂ ਬਿਠਾਓ, ਨੇ ਮਤਲਬ ਆਪਦੇ ਮਾਨਸਿਕ ਤੌਰ ਦੇ ਉੱਤੇ ਤਿਆਰ ਹੈ।
ਹਾਂ ਹਾਂ
ਤਾਂ ਉਹ ਤੋਂ ਬਾਅਦ ਤੁਸੀਂ ਦੇਖੋ ਵੀ ਸੁਨੀਲ ਜਾਖੜ ਵੇਲੇ ਤਾਂ ਐਕਟਿਵ ਸੀਗਾ ਮਨਪ੍ਰੀਤ ਸਿੰਘ ਬਾਦਲ ਦਿੱਲੀ ਵਾਲੀ ਪੋਲਿਟਿਕਸ ਦੇ ਵਿੱਚ, ਦਿੱਲੀ ਦੀ ਲੀਡਰਸ਼ਿਪ ਦੇ ਵਿੱਚ।
ਦਿੱਲੀ ਵਾਲੀ ਪਾਰਟੀ ਪੋਲਿਟਿਕਸ
ਤੇ ਜਿੱਦਾਂ ਦੇ ਮਤਲਬ ਇੱਥੇ ਹੁਣ ਅਸ਼ਵਨੀ ਜੀ ਆਏ, ਉਦੋਂ ਦੇ ਪੰਜਾਬ ਦੀ ਚੰਡੀਗੜ੍ਹ ਵਾਲੀ ਪੋਲਿਟਿਕਸ ਦੇ ਵਿੱਚ ਐਕਟਿਵ ਹੈ।
ਪੰਜਾਬ ਦੀ ਪੋਲਿਟਿਕਸ ਹੈ। ਹੂੰ ਹੂੰ
ਤਾਂ ਮੇਰੇ ਖਿਆਲ ਮੁਤਾਬਕ ਉਹਨਾਂ ਨੇ ਵੀ ਦੇਖਿਆ ਵਾ, ਸ਼ਾਇਦ ਮੈਨੂੰ ਤਾਂ ਇਹ ਵੀ ਜਾਣਕਾਰੀ ਮਿਲੀ ਹੈ ਵੀ ਮਨਪ੍ਰੀਤ ਬਾਦਲ ਦੇ ਦਿਮਾਗ 'ਚ ਇਹ ਵੀ ਹੈ ਵੀ ਜੇ ਬਿੱਟੂ ਦੀ ਥਾਂ ਤੇ ਮੈਂ ਹੁੰਦਾ, ਉਹ ਵੀ ਕਹਿੰਦੇ ਵੀ ਸੁਨੀਲ ਜਾਖੜ ਨੂੰ ਵੀ ਮੰਨਿਆ ਜਾਂਦਾ ਵੀ ਸੁਨੀਲ ਜਾਖੜ ਨੇ ਨਹੀਂ ਬਣ ਦਿੱਤਾ।
ਹੂੰ ਹਾਂ ਹਾਂ
ਠੀਕ ਹੈ ਨਾ। ਇਹ ਸਾਰੀਆਂ ਇਹ ਮਤਲਬ ਕਿਹਾ ਵੀ ਭਾਰਤੀ ਜਨਤਾ ਪਾਰਟੀ ਵਾਸਤੇ ਇੱਕ ਬੜੀ ਟੇਢੀ ਖੀਰ ਬਣੀ ਹੋਈ ਹੈ ਬਠਿੰਡਾ ਦੀ ਸੀਟ ਜੀ।
ਜੀ। ਹੂੰ ਹੂੰ ਹੂੰ। ਸੋ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰੀ। ਸੋ ਇੱਕ ਬ੍ਰੇਕ ਲੈ ਲਈਏ ਜੀ ਤੇ ਬ੍ਰੇਕ ਤੋਂ ਬਾਅਦ।